ਪ੍ਰਧਾਨ ਮੰਤਰੀ ਬਾਜੇਕੇ ਦੀ ਆਡੀਓ ਵਾਇਰਲ ਹੁੰਦੀ, ਸ਼ਰੇਆਮ ਕਿਹਾ ਗਿਆ ਕਿ ਮੇਰੀ ਦਾੜ੍ਹੀ ਨੂੰ ਹੱਥ ਪਾਇਆ ਗਿਆ ਤੇ ਉੱਥੇ ਹੀ ਬਾਲ ਪੱਟੇ ਗਏ ਤੇ ਦੂਜੇ ਪਾਸੇ ਬਾਹਾਂ ਤੱਕ ਮਰੋੜੀਆਂ ਗਈਆਂ, ਤੇ ਜਿਸ ਨੂੰ ਲੈ ਕੇ ਹੁਣ ਲਗਾਤਾਰ ਸਿੱਖ ਕੌਮ ਭੜਕਦੀ ਹੋਈ ਨਜ਼ਰ ਆ ਰਹੀ ਹੈ। ਦੂਜੇ ਪਾਸੇ ਉੱਥੇ ਹੀ ਸਰਕਾਰ ਤੇ ਪ੍ਰਸ਼ਾਸਨ ਨੂੰ ਅਪੀਲ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਹੁਣ ਪ੍ਰਧਾਨ ਮੰਤਰੀ ਬਾਜੇਕੇ ਦੇ ਪਿਤਾ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਆਡੀਓ ਜ਼ਰੀਏ ਜਿਹੜਾ ਕਿ ਮੇਰੇ ਪੁੱਤ ਦੇ ਵੱਲੋਂ ਕਿਹਾ ਗਿਆ, ਜਦਕਿ ਉਹ ਬਠਿੰਡਾ ਜੇਲ੍ਹ ਦੇ ਵਿੱਚ ਬੰਦ ਨੇ ਤੇ ਜਿਸ ਦੇ ਦੌਰਾਨ ਉਹਨਾਂ ਦੀ ਅੱਜ ਮੁਲਾਕਾਤ ਹੋਵੇਗੀ, ਹੋਰ ਖੁਲਾਸੇ ਵੀ ਬਾਹਰ ਆ ਸਕਦੇ ਨੇ। ਹਾਲਾਂਕਿ ਉਹਨਾਂ ਦੇ ਪਿਤਾ ਦੇ ਵੱਲੋਂ ਜਿਹੜਾ ਕਿ ਕਿਹਾ ਗਿਆ ਕਿ ਮੇਰੇ ਪੁੱਤ ਦੀਆਂ ਸ਼ਰੇਆਮ ਬਾਹਾਂ ਮਰੋੜੀਆਂ ਗਈਆਂ ਤੇ ਦੂਜੇ ਪਾਸੇ ਕੇਸਾਂ ਦੀ ਬੇਅਦਬੀ ਹੋਈ, ਤੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਤੋਂ ਹੁਣ ਇਨਸਾਫ ਦੀ ਉਮੀਦ ਕੀਤੀ ਜਾ ਰਹੀ ਹੈ ਤੇ ਉੱਥੇ ਹੀ ਉਹਨਾਂ ਨੇ ਸਰਕਾਰ ਅਤੇ ਪ੍ਰਸ਼ਾਸਨ ਨੂੰ ਅਪੀਲ ਕੀਤੀ ਹੈ। ਹੋਰ ਕੀ ਕੁਝ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਜਿਹੜਾ ਆਡੀਓ ਚੱਲਦੀ ਪਈ ਆਪਣੀ ਸੰਦੀਪ ਸੰਨੀ ਵਾਲੀ, ਇਹ ਪਹਿਲਾਂ ਤਾਂ ਉਹਨਾਂ ਦਾ ਸਰਕਾਰ ਦਾ ਹੱਕ ਹੀ ਨਹੀਂ ਸੀ ਬਣਦਾ ਉਹਨੂੰ ਉਹਨਾਂ ਦੇ ਵਿੱਚ ਪਾਉਣ ਦਾ, ਜਿਨ੍ਹਾਂ ਸਾਡੇ ਏਡੇ ਮੁੰਡੇ ਮਾਰੇ ਨੇ ਵੀ ਨਜਾਇਜ਼ ਉਹਨਾਂ ਕਾਊਂਟਰ ਕੀਤੇ ਨੇ ਤੇ ਉਹ ਸਜ਼ਾ ਪਏ ਭੋਗਦੇ ਸੀ ਤਿੰਨ ਪੁਲਿਸ ਵਾਲੇ, ਉਹਨਾਂ ਹੱਕ ਹੀ ਨਹੀਂ ਸੀ ਇਹਨਾਂ ਦਾ ਬਣਦਾ ਉਹਦੇ 'ਚ ਪਾਉਣ ਤੇ। ਇਹ ਜਾਣ ਬੁੱਝ ਕੇ ਇਹਨਾਂ ਜਿਹੜੇ ਪੁਲਿਸ ਵਾਲੇ ਨੇ, ਜਿਹੜੇ ਲੀਡਰ ਨੇ, ਇਹਨਾਂ ਜਾਣ ਬੁੱਝ ਕੇ ਪ੍ਰਸ਼ਾਸਨ ਨੇ ਉਹਨਾਂ ਦੇ ਵਿੱਚ ਪਾਇਆ ਹੈ। ਫਿਰ ਆਂਹਦੇ ਸੰਨੀ ਨੇ ਉਹਨਾਂ ਨੂੰ ਮਾਰੀਆਂ, ਸੱਟਾਂ ਮਾਰੀਆਂ ਨੇ। ਕਿਉਂ ਉਹ ਅੱਗੇ ਮਿੱਟੀ ਦੇ ਬੰਦੇ ਸੀ ਤਿੰਨ, ਜਿਹੜੇ ਸੱਟਾਂ, ਇੱਕ ਬੰਦਾ ਤਿੰਨਾਂ ਬੰਦਿਆਂ ਕਿਵੇਂ ਸੱਟਾਂ ਮਾਰ ਸਕਦਾ? ਜੇ ਤਾਂ ਮਿੱਟੀ ਦੇ ਸੀ ਨਾ, ਅੱਗੋਂ ਬੁੱਤ ਬਣਾ ਕੇ ਖਿਲਾਰੇ ਸੀ। ਇਹ ਬਿਲਕੁਲ ਹੀ ਝੂਠ ਏ। ਇਹ ਸੰਨੀ ਨੂੰ ਸਿਰੋਂ ਉਹਨਾਂ ਕੁੱਟਿਆ ਏ, ਸੰਨੀ ਨਹੀਂ ਉਹਨਾਂ ਨੂੰ ਕੁੱਟਿਆ, ਤਾਂ ਬਿਲਕੁਲ ਝੂਠ ਏ। ਤੇ ਇਹਨਾਂ ਜਾਣ ਕੇ ਜਾ ਕੇ ਉੱਥੇ ਦਾਖਲ ਕਰਾ ਦਿੱਤੇ ਨੇ ਵੀ ਆਪਦੀ ਬਦਨਾਮੀ ਤੋਂ। ਤੇ ਇਹਨਾਂ ਬੜੇ ਚਿਰ ਤੋਂ ਆਂਹਦੇ ਵੀ ਇਹਨਾਂ ਨੂੰ ਮਤਲਬ ਇਹ ਬੈਰਕੇ ਚੋਂ ਕੱਢ ਕੇ ਇਹਨੂੰ ਇਕੱਲੇ ਨੂੰ ਬੈਰਕੇ ਚ ਅੱਡ ਅੱਡ ਬੈਰਕੇ ਦਿਓ, ਇਹਨਾਂ ਨਾਲ ਨਾ ਰੱਖੋ। ਇਹਨਾਂ ਜਾਣ ਬੁੱਝ ਕੇ ਰੱਖਿਆ ਹੈ। ਤੇ ਹੁਣ ਉਹਨਾਂ ਦਾ ਭਰਾ ਆਂਹਦਾ ਪਿਆ ਸੀ, ਮੈਂ ਮਿਲਣ ਗਿਆ ਤੇ ਮੈਨੂੰ ਉਹਨਾਂ ਮਿਲਾਇਆ ਨੀ ਗਾ। ਤੇ ਆਂਹਦਾ ਮੈਨੂੰ ਥੋੜ੍ਹਾ ਥੋੜ੍ਹਾ ਪਤਾ ਲੱਗਾ ਏ ਵੀ ਉਹਨੂੰ ਕੁੱਟਿਆ ਬਹੁਤ ਜ਼ਿਆਦਾ ਨੇ ਤੇ ਉਹਨੇ ਵੇਲਾਂ ਦੂਜੇ ਆਪਣੇ ਵਾਲਾਂ ਦੀ ਬੇਅਦਬੀ ਕੀਤੀ ਨੇ। ਤੇ ਅਸੀਂ ਵੱਧ ਤੋਂ ਵੱਧ ਇਹਦੀ ਨਿਖੇਧੀ ਕਰਨੇ ਆ ਜੇ ਪ੍ਰਸ਼ਾਸਨ ਦੀ। ਤੇ ਜਿਹੜਾ ਇਹਨਾਂ ਮਤਲਬ ਉੱਥੋਂ ਦਾ ਆਪਣਾ ਜੇਲ੍ਹ ਦਾ ਸੁਪਰਡੈਂਟ ਏ, ਉਹਨੂੰ ਵੀ ਆਹਨੇ ਆ ਬਈ ਇਹੋ ਜਿਹੇ ਤੂੰ ਅੱਡ ਕਿਉਂ ਨਹੀਂ ਉਦੋਂ ਰੱਖਿਆ? ਉਦੋਂ ਤੇਰਾ ਹੱਕ ਬਣਦਾ ਸੀ, ਉਦੋਂ ਇਹਨਾਂ ਦੇ ਵਿੱਚ ਬੰਦਾ ਨਹੀਂ ਸੀ ਰੱਖਣਾ ਤੇ ਅੱਡ ਰੱਖਣਾ ਸੀ। ਜਿਹੜਾ ਆਡੀਓ ਚੱਲਦੀ ਪਈ ਆਪਣੀ ਸੰਦੀਪ ਸੰਨੀ ਵਾਲੀ, ਇਹ ਪਹਿਲਾਂ ਤਾਂ ਉਹਨਾਂ ਦਾ ਸਰਕਾਰ ਦਾ ਹੱਕ ਹੀ ਨਹੀਂ ਸੀ ਬਣਦਾ ਉਹਨੂੰ ਉਹਨਾਂ ਦੇ ਵਿੱਚ ਪਾਉਣ ਦਾ, ਜਿਨ੍ਹਾਂ ਸਾਡੇ ਏਡੇ ਮੁੰਡੇ ਮਾਰੇ ਨੇ ਵੀ ਨਜਾਇਜ਼ ਉਹਨਾਂ ਕਾਊਂਟਰ ਕੀਤੇ ਨੇ ਤੇ ਉਹ ਸਜ਼ਾ ਪਏ ਭੋਗਦੇ ਸੀ ਤਿੰਨ ਪੁਲਿਸ ਵਾਲੇ, ਉਹਨਾਂ ਹੱਕ ਹੀ ਨਹੀਂ ਸੀ ਇਹਨਾਂ ਦਾ ਬਣਦਾ ਉਹਦੇ 'ਚ ਪਾਉਣ ਤੇ। ਇਹ ਜਾਣ ਬੁੱਝ ਕੇ ਇਹਨਾਂ ਜਿਹੜੇ ਪੁਲਿਸ ਵਾਲੇ ਨੇ, ਜਿਹੜੇ ਲੀਡਰ ਨੇ, ਇਹਨਾਂ ਜਾਣ ਬੁੱਝ ਕੇ ਪ੍ਰਸ਼ਾਸਨ ਨੇ ਉਹਨਾਂ ਦੇ ਵਿੱਚ ਪਾਇਆ ਹੈ। ਫਿਰ ਆਂਹਦੇ ਸੰਨੀ ਨੇ ਉਹਨਾਂ ਨੂੰ ਮਾਰੀਆਂ, ਸੱਟਾਂ ਮਾਰੀਆਂ ਨੇ। ਕਿਉਂ, ਉਹ ਅੱਗੇ ਮਿੱਟੀ ਦੇ ਬੰਦੇ ਸੀ ਤਿੰਨ, ਜਿਹਨਾਂ ਸੱਟਾਂ, ਇੱਕ ਬੰਦਾ ਤਿੰਨਾਂ ਬੰਦਿਆਂ ਕਿਵੇਂ ਸੱਟਾਂ ਮਾਰ ਸਕਦਾ? ਜੇ ਤਾਂ ਮਿੱਟੀ ਦੇ ਸੀ ਨਾ, ਅੱਗੋਂ ਬੁੱਤ ਬਣਾ ਕੇ ਖਿਲਾਰੇ ਸੀ। ਇਹ ਬਿਲਕੁਲ ਹੀ ਝੂਠ ਏ। ਇਹ ਸੰਨੀ ਨੂੰ ਸਿਰੋਂ ਉਹਨਾਂ ਕੁੱਟਿਆ ਏ, ਸੰਨੀ ਨਹੀਂ ਉਹਨਾਂ ਨੂੰ ਕੁੱਟਿਆ, ਤਾਂ ਬਿਲਕੁਲ ਝੂਠ ਏ। ਤੇ ਇਹਨਾਂ ਜਾਣ ਕੇ ਜਾ ਕੇ ਉੱਥੇ ਦਾਖਲ ਕਰਾ ਦਿੱਤੇ ਨੇ ਵੀ ਆਪਦੀ ਬਦਨਾਮੀ ਤੋਂ। ਤੇ ਇਹਨਾਂ ਬੜੇ ਚਿਰ ਤੋਂ ਆਂਹਦੇ ਵੀ ਇਹਨਾਂ ਨੂੰ ਮਤਲਬ ਇਹ ਬੈਰਕੇ ਚੋਂ ਕੱਢ ਕੇ ਇਹਨੂੰ ਇਕੱਲੇ ਨੂੰ ਬੈਰਕੇ ਚ ਅੱਡ ਅੱਡ ਬੈਰਕੇ ਦਿਓ, ਇਹਨਾਂ ਨਾਲ ਨਾ ਰੱਖੋ। ਇਹਨਾਂ ਜਾਣ ਬੁੱਝ ਕੇ ਰੱਖਿਆ ਹੈ। ਤੇ ਹੁਣ ਉਹਨਾਂ ਦਾ ਭਰਾ ਆਂਹਦਾ ਪਿਆ ਸੀ ਮੈਂ ਮਿਲਣ ਗਿਆ ਤੇ ਮੈਨੂੰ ਉਹਨਾਂ ਮਿਲਾਇਆ ਨਹੀਂਗਾ। ਤੇ ਆਂਹਦਾ ਮੈਨੂੰ ਥੋੜ੍ਹਾ ਥੋੜ੍ਹਾ ਪਤਾ ਲੱਗਾ ਏ ਵੀ ਉਹਨੂੰ ਕੁੱਟਿਆ ਬਹੁਤ ਜ਼ਿਆਦਾ ਨੇ ਤੇ ਉਹਨੇ ਵੇਲਾਂ ਦੂਜੇ ਆਪਣੇ ਵਾਲਾਂ ਦੀ ਬੇਅਦਬੀ ਕੀਤੀ ਨੇ। ਤੇ ਅਸੀਂ ਵੱਧ ਤੋਂ ਵੱਧ ਇਹਦੀ ਨਿਖੇਧੀ ਕਰਨੇ ਆ ਜੇ ਪ੍ਰਸ਼ਾਸਨ ਦੀ, ਤੇ ਜਿਹੜਾ ਇਹਨਾਂ ਮਤਲਬ ਉੱਥੋਂ ਦਾ ਆਪਣਾ ਜੇਲ੍ਹ ਦਾ ਸੁਪਰਡੈਂਟ ਏ, ਉਹਨੂੰ ਵੀ ਆਹਨੇ ਆ ਬਈ ਇਹੋ ਜਿਹੇ ਤੂੰ ਅੱਡ ਕਿਉਂ ਨਹੀਂ ਉਦੋਂ ਰੱਖਿਆ? ਉਦੋਂ ਤੇਰਾ ਹੱਕ ਬਣਦਾ ਸੀ, ਉਦੋਂ ਇਹਨਾਂ ਦੇ ਵਿੱਚ ਬੰਦਾ ਨਹੀਂ ਸੀ ਰੱਖਣਾ ਤੇ ਅੱਡ ਰੱਖਣਾ ਸੀ।